ਹਲਕਾ GURUHARSAHAI ਦੇ ਬਾਰਡਰ ਪੱਟੀ ਤੋਂ ਲੰਘਦੀ ਲਛਮਣ ਨਹਿਰ ਟੁੱਟਣ ਨਾਲ ਕਿਸਾਨਾਂ ਦਾ ਵੱਡਾ ਨੁਕਸਾਨ ਹੋਇਆ ਹੈ। ਅੱਜ ਸਵੇਰ ਨਹਿਰ ਜਦ ਟੁੱਟੀ ਹੈਗੀ ਹੈ ਤਾਂ ਹਜ਼ਾਰਾਂ ਏਕੜ ਫਸਲ ਜਿਹੜੀ ਹੈ ਕਿਸਾਨਾਂ ਦੀ ਨੁਕਸਾਨੀ ਗਈ ਹੈ। ਸਭ ਤੋਂ ਵੱਡੀ ਖਬਰ ਅਸੀਂ ਤੁਹਾਡੇ ਨਾਲ ਬ੍ਰੇਕ ਕਰ ਰਹੇ ਹਾਂ। ਹਲਕਾ GURUHARSAHAI ਨਾਲ ਸੰਬੰਧਿਤ ਲਛਮਣ ਨਹਿਰ ਜਿਹੜੀ ਬਾਰਡਰ ਪੱਟੀ ਤੋਂ ਟੱਪਦੀ ਹੈ, ਪਿੰਡ ਛਿਲੀਆਂ ਵਾਲੇ ਝੁੱਗਿਆਂ ਦੇ ਲਾਗੇ ਨਹਿਰ ਦੇ ਵਿੱਚ ਪਾੜ ਪੈ ਗਿਆ, ਜਿਸ ਕਰਕੇ ਕਿਸਾਨਾਂ ਦੀ ਕਣਕ ਦੀ ਫਸਲ ਤੇ ਹੋਰ ਕਾਫੀ ਨੁਕਸਾਨ ਜਿਹੜਾ ਹੋ ਚੁੱਕਿਆ। ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ ਸਕਰੀਨ ਤੇ, ਕਿਸ ਤਰੀਕੇ ਕਿਸਾਨਾਂ ਦਾ ਵੱਡਾ ਨੁਕਸਾਨ ਹੋ ਰਿਹਾ। ਇੰਨਾ ਵੱਡਾ ਪਾੜ ਜਿਹੜਾ ਨਹਿਰ ਦੇ ਵਿੱਚ ਪਿਆ ਹੈ, ਜਿਸ ਕਰਕੇ ਕਿਸਾਨ ਮੁਸੀਬਤ ਵਿੱਚ ਆ ਰਹੇ ਨੇ। ਕਿਸਾਨਾਂ ਨੇ ਇਸ ਸਬੰਧ ਦੇ ਵਿੱਚ ਕੀ ਕਿਹਾ, ਪੂਰੀ ਵੀਡੀਓ ਨੂੰ ਧਿਆਨ ਦੇ ਨਾਲ ਤੁਸੀਂ ਸੁਣ ਲਿਓ।
ਸਤਿ ਸ਼੍ਰੀ ਅਕਾਲ ਜੀ। ਤੇ ਸਾਡੇ ਅ, ਪਿੰਡ ਝੁੱਗੇ ਛਿੱਲੀਆਂ ਲਛਮਣ ਨਹਿਰ ਦਾ ਪਾਣੀ ਜਿਹੜਾ ਸੁਬਹ ਤੋਂ ਪੰਜ ਘੰਟੇ ਹੋ ਗਏ ਮੰਨ ਲਓ ਵੀ ਨਾ ਟੁੱਟੀ ਨੂੰ। ਅਸੀਂ ਮੰਨ ਲਓ ਕਿ ਅ, ਬੇਲਦਾਰਾਂ ਨਾਲ ਮਾੜਾ ਸਾਡਾ ਸੰਪਰਕ ਸੀਗਾ, ਅਸੀਂ ਫੋਨ ਲਾਇਆ, ਉਹ ਆਂਦੇ ਵੀ ਨਹਿਰ ਐਵੇਂ ਹੀ ਚੱਲਣੀ ਏ, ਬੇਮੌਸਮੀ ਮੰਨ ਲਓ ਪਾਣੀ ਛੱਡਤਾ ਜੀ। ਉਹ ਆਂਦੇ ਵੀ ਉੱਤੋਂ ਆਰਡਰ ਨੇ, ਪਾਣੀ ਮੰਨ ਲਓ ਵੀ ਖਾਲੇ ਵੀ ਛੱਡਣੇ ਨੇ। ਅਜੇ ਕੱਲ ਲੋਕ ਪਰਸੋਂ ਕਣਕ ਬੀਜ ਕੇ ਹਟੇ ਨੇ, ਖਾਦ ਡੀਆਪੀ ਤੁਹਾਨੂੰ ਪਤਾ ਅੱਗੇ ਨਹੀਂ ਮਿਲ ਰਹੀ। ਉਹਨਾਂ ਦੇ ਮੰਨ ਲਓ ਵੀ ਦੋ ਦੋ ਸੌ ਏਕੜ ਜਿਹੜੀ ਜ਼ਮੀਨ ਹੈ, ਇਹ ਪਾਣੀ ਮੰਨ ਲਓ ਵੀ ਡੁੱਬ ਚੁੱਕੀ ਹੈ, ਅਜੇ ਪਾਣੀ ਹੋਰ ਜਾ ਰਿਹਾ ਹੈ, ਹੋਰ ਵੀ ਡੁੱਬਣੀ ਹੈਗੀ ਏ। ਬਾਕੀ ਸਾਡੀ ਕੋਈ ਸੁਣਵਾਈ ਨਹੀਂ, ਪ੍ਰਸ਼ਾਸਨ ਨੇ ਕੋਈ ਐਸਡੀਐਮ ਮੈਡਮ ਨਹੀਂ ਆਇਆ, ਕੋਈ ਮੁਲਾਜ਼ਮ ਨਹੀਂ ਆਇਆ ਅੱਜ ਤਾਈਂ, ਨਹਿਰ ਵਾਲਾ ਮਹਿਕਮੇ ਵਾਲਾ ਕੋਈ ਨਹੀਂ ਆਇਆ ਜੀ।
ਇੱਕ ਮਿੰਟ ਕਰਦਾ।
ਸਾਨੂੰ ਕੋਈ ਸਾਡੀ ਕੋਈ ਬਾਂਹ ਵਾਂਗ ਡੋਰ ਨਹੀਂ ਫੜੀ ਅੱਜ ਤੱਕ ਕਿਸੇ ਨੇ। ਆ ਹੁਣ ਵੀ ਚਾਰ ਪੰਜ ਘੰਟੇ ਹੋ ਗਏ ਨੇ, ਅਸੀਂ ਮੰਨ ਲਓ ਵੀ ਬੇਨਿਰਾਸ਼ਾ ਹੀ ਖੜੇ ਹਾਂ, ਸਾਰੇ ਵੇਖਦੇ ਪਏ ਆ ਵੀ ਹੁਣ ਕੋਈ ਮੁਲਾਜ਼ਮ ਆਵੇ, ਸਾਡੀ ਕੋਈ ਬਾਂਹ ਮੰਨ ਲਓ ਵੀ ਇਹਦਾ ਕੋਈ ਹੱਲ ਕੱਢੇ, ਤੇ ਕੋਈ ਵੀ ਹੱਲ ਆ ਕੇ ਅਜੇ ਤੱਕ ਨਹੀਂ ਕੱਢਿਆ।
ਨਹਿਰ ਦੀ ਸਫਾਈ ਨਹੀਂ ਹੋਈ? ਕਿੰਨੀ ਕਣਕ ਡੁੱਬ ਗਈ?
ਨਾ ਕੋਈ ਨਾ ਸਫਾਈ ਕੀਤੀ ਗਈ। ਇਹਦੇ ਦੋ ਸੌ ਏਕੜ ਜ਼ਮੀਨ ਮੰਨ ਲਓ ਵੀ ਅਹ, ਡੁੱਬ ਚੁੱਕੀ ਹੈ।